ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਬੜੀ ਪਿਆਰੀ ਖਬਰ ਹੈ, ਜਿੱਥੇ ਤੁਹਾਨੂੰ ਇਹ ਖਬਰ ਦੇਖ ਕੇ, ਸੁਣ ਕੇ ਬਹੁਤ ਮਾਣ ਤੇ ਫਖਰ ਮਹਿਸੂਸ ਹੋਵੇਗਾ, ਉਹਦੇ ਨਾਲ ਨਾਲ ਥੋੜ੍ਹਾ ਜਿਹਾ ਤੁਹਾਨੂੰ ਸੋਚਣ ਲਈ ਮਜਬੂਰ ਜ਼ਰੂਰ ਇਹ ਖਬਰ ਕਰ ਦੇਗੀ। ਉਹ ਇਹ ਸੋਚਣ ਲਈ ਮਜਬੂਰ ਕਰ ਦੇਗੀ ਕਿ ਜੇਕਰ ਕੈਲੇਫੋਰਨੀਆ ਵਰਗੇ ਸ਼ਹਿਰ ਦੇ ਵਿੱਚ, ਕੈਲੇਫੋਰਨੀਆ ਜਾਂ ਟੋਰਾਂਟੋ ਜਾਂ ਵੈਨਕੂਵਰ ਵਰਗੇ ਸ਼ਹਿਰ ਦੇ ਵਿੱਚ ਸਾਡੇ ਪੰਜਾਬੀਆਂ ਦੀਆਂ ਕੀਤੀਆਂ ਹਰ ਕੁਰਬਾਨੀਆਂ ਦੇ ਸਾਨੂੰ ਹੱਕ ਮਿਲਦੇ ਹਨ, ਤਾਂ ਸਾਡੇ ਆਪਣੇ ਮੁਲਕ ਜਾਂ ਸਾਡੇ ਆਪਣੇ ਸੂਬੇ ਦੇ ਵਿੱਚ ਸਾਨੂੰ ਹੱਕ ਕਿਉਂ ਨਹੀਂ ਮਿਲਦੇ? ਖਬਰ ਬੜੀ ਪਿਆਰੀ ਹੈ। ਟੋਰਾਂਟੋ ਦੇ ਵਿੱਚ ਵੀ ਪਹਿਲਾਂ 2 ਮਹੀਨੇ ਪਹਿਲਾਂ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਇੱਕ ਸਕੂਲ ਬਣ ਰਿਹਾ, ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਬਿਲਡਿੰਗ ਬਣ ਰਹੀ ਹੈ। ਬਹੁਤ ਜਲਦੀ ਤੁਹਾਡੇ ਨਾਲ ਉਸ ਸਕੂਲ ਦੀ ਗ੍ਰੈਂਡ ਓਪਨਿੰਗ ਬਾਰੇ ਵੀ ਸਾਂਝ ਪਾਵਾਂਗੇ। ਪਰ ਅੱਜ ਜਿਹੜੀ ਗੱਲ ਕਰਨੀ ਹੈ, ਇਹ ਸਕੂਲ ਖੁੱਲ੍ਹਿਆ ਜੀ ਕੈਲੇਫੋਰਨੀਆ ਦੇ ਫਰਿਜ਼ਨੋ ਸ਼ਹਿਰ ਦੇ ਵਿੱਚ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਦੇ ਨਾਮ ਤੇ ਹੈ, ਐਲੀਮੈਂਟਰੀ ਸਕੂਲ ਹੈ ਔਰ ਇਸ ਸਕੂਲ ਦਾ ਉਦਘਾਟਨ ਕੱਲ੍ਹ ਸੀ। ਇਸ ਸਕੂਲ ਦੇ ਉਦਘਾਟਨ ਦੇ ਤੁਸੀਂ ਨਾਲੋਂ ਨਾਲ ਵੀਡੀਓ ਵੀ ਦੇਖ ਰਹੇ ਹੋ, ਨਾਲੋਂ ਨਾਲ ਵੀਡੀਓ ਚੱਲ ਰਹੀ ਹੈ। ਸਾਧ ਸੰਗਤ ਜੀ, ਬੇਸ਼ੱਕ ਮੈਂ ਤੇ ਜਾਣਦਾ ਹਾਂ ਕਿ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਦੀਆਂ ਕੀ ਕੁਰਬਾਨੀਆਂ ਸਨ ਤੇ ਕਿੰਨੇ ਉਹਨਾਂ ਨੇ ਤਸੀਹੇ ਝੱਲੇ ਨੇ, ਕਿਸ ਤਰੀਕੇ ਨਾਲ ਇਸ ਦੁਨੀਆ ਤੋਂ ਗਏ ਸਨ, ਪਰ ਫਿਰ ਵੀ ਬਹੁਤ ਸਾਰੇ ਐਸੇ ਨੌਜਵਾਨ ਹੋਣਗੇ ਜਾਂ ਬੱਚੇ ਹੋਣਗੇ ਜਿਨ੍ਹਾਂ ਨੂੰ ਸ਼ਾਇਦ ਇਹਨਾਂ ਗੱਲਾਂ ਦਾ ਨਾ ਪਤਾ ਹੋਵੇ। ਇਸ ਤੋਂ ਪਹਿਲਾਂ ਕਿ ਸਕੂਲ ਦੇ ਤੁਹਾਨੂੰ ਹੋਰ ਗੱਲਬਾਤ ਸੁਣਾਈ ਜਾਵੇ ਜਾਂ ਕੁਛ ਇੱਕ ਕਲਿੱਪ ਤੁਹਾਨੂੰ ਦਿਖਾਏ ਜਾਣ, ਮੈਂ ਚਾਹੁੰਦਾ ਇੱਕ ਸਿਰਫ 1.5 ਜਾਂ 1.75 ਕੁ ਮਿੰਟ ਦੀ ਇੱਕ ਤੁਹਾਨੂੰ ਵੀਡੀਓ ਦਿਖਾਉਣੀ ਆ, ਜਿਸ ਵੀਡੀਓ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਨੇ ਕੀ ਕੁਰਬਾਨੀਆਂ ਕੀਤੀਆਂ ਨੇ। ਇੱਕ ਛੋਟੀ ਜਿਹੀ ਡਾਕੂਮੈਂਟਰੀ ਹੈ। ਉਹਨਾਂ ਬਾਰੇ ਗੱਲਬਾਤ ਕਰਨੀ ਹੋਵੇ ਤਾਂ ਅਸੀਂ ਬੇਸ਼ੱਕ ਲਗਾਤਾਰ 24 ਘੰਟੇ ਵੀ ਸ਼ੋਅ ਕਰਦੇ ਰਹੀਏ ਤੇ ਨਾ ਮੁੱਕਣ, ਪਰ ਇੱਕ ਕੁੱਜੇ 'ਚ ਸਮੁੰਦਰ ਸਮਾਉਣ ਵਾਲੀ ਗੱਲ ਹੈ ਕਿ 1.5, 1.75 ਮਿੰਟ ਦੇ ਵਿੱਚ ਉਹਨਾਂ ਦੀਆਂ ਕੁਛ ਹੀ ਗੱਲਾਂ ਉਹਨਾਂ ਬੱਚਿਆਂ ਲਈ, ਉਹਨਾਂ ਨੌਜਵਾਨਾਂ ਵਾਸਤੇ ਜ਼ਰੂਰ ਦਿਖਾਉਣੀਆਂ ਚਾਹੁੰਦਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਨ੍ਹਾਂ ਵਾਸਤੇ ਅੱਜ ਵਿਦੇਸ਼ਾਂ ਦੇ ਵਿੱਚ ਐਡੇ ਐਡੇ ਵੱਡੇ ਸਕੂਲ ਬਣ ਰਹੇ ਨੇ, ਉਹਨਾਂ ਵਾਸਤੇ ਕਾਲਜ ਬਣ ਰਹੇ ਨੇ, ਇਹ ਕਾਹਦੇ ਵਾਸਤੇ ਬਣ ਰਹੇ ਨੇ? ਇਹ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਤੇ ਝੱਲੇ ਹੋਏ ਤਸੀਹਿਆਂ ਦਾ ਇਹ ਨਤੀਜਾ ਕਿ ਇਹਨਾਂ ਲੋਕਾਂ ਨੂੰ ਇਸ ਤਰੀਕੇ ਨਾਲ ਅਸੀਂ ਮਾਣ ਦਿੰਦੇ ਹਾਂ, ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਨਾਲੋਂ ਨਾਲ ਤੁਹਾਨੂੰ ਨਜ਼ਰ ਆਉਣਗੇ ਕਿ ਮਿਸਿਸ ਖਾਲੜਾ ਨੂੰ ਵੀ ਸਪੈਸ਼ਲ ਤੌਰ ਤੇ ਭਾਰਤ ਤੋਂ ਕੈਲੀਫੋਰਨੀਆ ਬੁਲਾਇਆ ਗਿਆ ਸੀ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਸਕੂਲ ਦਾ ਉਦਘਾਟਨ ਹੋਇਆ ਸੀ। ਆਓ ਦੇਖਦੇ ਹਾਂ ਛੋਟੀ ਜਿਹੀ ਵੀਡੀਓ ਔਰ ਉਸ ਤੋਂ ਬਾਅਦ ਫਿਰ ਹੋਰ ਗੱਲਬਾਤ ਕਰਾਂਗੇ।
16 जनवरी 1995, Akali Dal human rights wing activist Jaswant Singh Khalra Chandigarh में एक प्रेस कॉन्फ्रेंस करते हैं।
इस प्रेस कॉन्फ्रेंस में वो दावा करते हैं कि पंजाब पुलिस ने करीब 2000 डेड बॉडीज को लावारिस बताकर उनका अंतिम संस्कार कर दिया है। ये दावा करने से पहले जसवंत सिंह खालड़ा पंजाब के तीन शमशान घाटों पर जाकर एक डिटेल्ड इन्वेस्टिगेशन रिपोर्ट तैयार करते हैं। इस रिपोर्ट में दावा किया जाता है कि अमृतसर और इसके आसपास के जिलों की पुलिस नियमित तौर पर शवों को शमशान घाट ले जाती है, जहां इन लाशों को लावारिस बताकर उनका अंतिम संस्कार किया जाता है। जसवंत सिंह खालड़ा की रिपोर्ट दावा करती है कि पंजाब के पट्टी नगर पालिका शमशान घाट पर ऐसी 400 लावारिस लाशों का अंतिम संस्कार किया गया। वहीं तरनतारन नगर पालिका शमशान घाट पर 700 लावारिस लाशें लाई गईं। इन लावारिस लाशों का पता जसवंत सिंह खालड़ा ने शवों के अंतिम संस्कार के लिए लाई गई लकड़ियों की रसीद बुक से किया था। फिर आया 6 सितंबर 1995 का दिन। जगह अमृतसर स्थित कबीर पार्क, हाउस नंबर 8। वक्त था सुबह के करीब 9 बजकर 20 मिनट। जसवंत सिंह खालड़ा अपने घर के बाहर गाड़ी की सफाई कर रहे थे, तभी अचानक एक के बाद एक कुछ गाड़ियां उनके घर के बाहर आकर रुकती हैं। मौके पर मौजूद चश्मदीदों के मुताबिक इन गाड़ियों में कुछ पुलिस अफसरान सिविल ड्रेस में शामिल थे। घड़ी की सुई अभी 9 बजकर 20 मिनट से 2-4 मिनट आगे ही खिसकी थी कि अचानक 2000 लावारिस लाशों के अवैध अंतिम संस्कार का पर्दाफाश करने का दावा करने वाले जसवंत सिंह खालड़ा अपने ही घर के सामने से हमेशा हमेशा के लिए गायब हो गए। कौन थे वो लोग जो जसवंत सिंह खालड़ा को उनके ही घर के सामने से अगवा कर उनकी हत्या कर देते हैं?
ਸੋ ਮਿੱਤਰੋ, ਇਹ ਸੀ ਇੱਕ ਛੋਟੀ ਜਿਹੀ ਰਿਪੋਰਟ। ਜਿਨ੍ਹਾਂ ਦੀ ਗੱਲ ਕਰਨੀ ਹੋਵੇ, ਇਹਨਾਂ ਦੀਆਂ ਜਿਹੜੀਆਂ ਕੀਤੀਆਂ ਕੁਰਬਾਨੀਆਂ ਨੇ ਜਾਂ ਇਹਨਾਂ ਦੇ ਜੀਵਨ ਝਾਤ ਮਾਰਨੀ ਹੋਵੇ, ਬਹੁਤ ਟਾਈਮ, 8, 9, 10 ਘੰਟੇ ਦਾ ਵੀ ਸ਼ੋਅ ਕਰੀਏ, ਸ਼ਾਇਦ ਅਸੀਂ ਇਹਨਾਂ ਨੂੰ ਸਮਰਪਿਤ ਨਾ ਪ੍ਰੋਗਰਾਮ ਕਰ ਸਕੀਏ। ਪਰ ਥੋੜ੍ਹੀ ਥੋੜ੍ਹੀ, ਕਿਉਂਕਿ ਤੁਸੀਂ ਲੰਬੀਆਂ ਵੀਡੀਓ ਤੋਂ ਬੜਾ ਤੁਹਾਨੂੰ ਪਰਹੇਜ਼ ਹੈ, ਤੁਸੀਂ ਬੇਸ਼ੱਕ ਜਿੰਨੀ ਮਰਜ਼ੀ ਸੀਰੀਅਸ ਗੱਲ ਹੋਵੇ, ਤੁਸੀਂ ਫਟਾਫਟ ਦੇਖਣਾ ਚਾਹੁੰਦੇ ਹੋ। ਇੱਕ ਹੋਰ ਤੁਹਾਨੂੰ ਰਿਪੋਰਟ ਸੁਣਾਉਂਦੇ ਹਾਂ ਇਸ ਸਕੂਲ ਦੀ, ਜਿਹੜਾ ਸਕੂਲ ਦੀ ਅੱਜ ਗੱਲ ਅਸੀਂ ਕਰ ਰਹੇ ਹਾਂ ਕਿ ਕੈਲੀਫੋਰਨੀਆ ਦੇ ਫਰੈਜ਼ਨੋ ਸ਼ਹਿਰ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਅੱਜ ਉਹਦੀ ਗ੍ਰੈਂਡ ਓਪਨਿੰਗ ਸੀ। ਉਹਦੀ ਤੁਹਾਨੂੰ ਇੱਕ ਨਿਊਜ਼ ਦਿਖਾਉਂਦੇ। ਇਹ ਨਿਊਜ਼ ਇੰਗਲਿਸ਼ ਚੈਨਲ ਦੀ ਹੈ ਔਰ ਤੁਹਾਨੂੰ ਇਹ ਨਿਊਜ਼ ਸੁਣ ਕੇ, ਦੇਖ ਕੇ ਵਾਕਈ ਆਪਣੇ ਆਪ ਤੇ ਫਖਰ ਤੇ ਮਾਣ ਮਹਿਸੂਸ ਹੋਏਗਾ। ਆਓ ਦੇਖਦੇ ਹਾਂ।
A significant day in West Central Fresno. The official ribbon cutting was held for a brand new elementary school in the Central Unified School District. As Action News anchor Jessica Harrington explains, the name of the school is making history.
The morning started off with a vibrant dance to kick off the festivities.
It was standing room only as the Central Unified School District celebrated its newest elementary school set to open this fall. It's the first in the nation to be named after a Punjabi individual, Sikh human rights activist Jaswant Singh Khalra. In 1995, he was abducted, tortured, and killed by the forces he tried to hold accountable.
Jaswant Singh Khalra stood up for justice even when it cost him everything.
Khalra's family, including his wife and daughter, were in attendance, the district honoring them with a key to the school before officially cutting the ribbon. The Khalra family led the way inside, and Principal Raul Diaz gave the family a tour.
This is our TK classroom.
The hallways were lined with balloons in school colors, leading visitors to classrooms and the future library. The more than 600 future TK to 6th grade students will be known as the Royals, symbolized with a lion. Diaz says it's meant to remind right and take care of each other, just like Khalra did.
We want to make sure that our families feel connected and our community feels welcome, and this is going to be a hub of connection for our families.
Empty desks and play kitchens await the smallest
ਇਹ ਦੇਖੋ ਸਕੂਲ ਕਿਵੇਂ ਬਣਿਆ ਉੱਥੇ, ਕਮਾਲ ਹੈ।
students, and down the hall, a welcome sign for the bigger kids. The daughter of the late Jaswant Singh Khalra says
Jaswant Singh Khalra ਸਾਹਿਬ ਦੀ ਬੇਟੀ ਹੈ।
She moved to Fresno in 2009 and graduated from Fresno State. She still considers this home.
I'm just honored that the first town I moved into, it has given so much recognition to my family and to my father.
The school board president encouraged staff, administrators, and the community to teach each student to live their lives like Khalra did.
Let us tell the children, speak when even your voice trembles, stand even when your knees shake, love even when the world forgets how.
ਸੋ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਖਬਰ ਦਿਖਾਉਣਾ, ਜਿੱਥੇ ਉੱਥੇ ਸਾਧ ਸੰਗਤ ਪਹੁੰਚੀ ਔਰ ਉਹਦੇ ਵਿੱਚ ਸਪੈਸ਼ਲੀ ਬੀਬੀ ਖਾਲੜਾ ਜੀ ਨੂੰ, ਮਿਸਿਸ ਖਾਲੜਾ ਜੀ ਨੂੰ ਵੀ ਬੁਲਾਇਆ ਗਿਆ। ਮੈਂ ਚਾਹੁੰਦਾ ਕਿ ਉਹਨਾਂ ਦੀ ਝਲਕ ਤੁਹਾਨੂੰ ਜ਼ਰੂਰ ਦਿਖਾਈ ਜਾਵੇ।
ਵਿੱਚ ਸੈਂਕੜਿਆਂ ਤੋਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੇ ਲੋਕ ਆ, ਉਹ ਇਸ ਉਦਘਾਟਨੀ ਸਮਾਰੋਹ ਦੇ ਉੱਤੇ ਜਿਹੜੇ ਉਹ ਪਹੁੰਚੇ ਆ। ਸੋ ਬੀਬੀ ਖਾਲੜਾ ਜੀ, ਨਵਕਿਰਨ ਕੌਰ ਖਾਲੜਾ ਜੀ, ਭਾਈ ਹਰਪਾਲ ਸਿੰਘ ਜੀ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਪਤਵੰਤੇ ਸੱਜਣ ਆ, ਅੱਜ ਦੇ ਇਸ ਸਮਾਗਮ ਦੇ ਵਿੱਚ ਹਾਜ਼ਰੀਆਂ ਜਿਹੜੀਆਂ ਉਹ ਭਰ ਰਹੇ ਆ। ਸੋ ਇੱਦਾਂ ਹੀ ਜੁੜੇ ਰਹੋ ਪੰਜਾਬੀ ਰੇਡੀਓ USA ਨਾਲ, ਪੰਜਾਬੀ ਟੀਵੀ USA ਦੇ ਨਾਲ, ਤੇ ਕਵਰੇਜ ਜਿਹੜੀ ਆ ਲਗਾਤਾਰ ਇੱਦਾਂ ਹੀ ਜਾਰੀ ਰਹੂਗੀ। ਸੋ thank you community ਦਾ, ਜੋ ਇੱਦਾਂ ਸੈਂਕੜਿਆਂ ਦੀ ਤਾਦਾਦ 'ਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਇਸ ਉਦਘਾਟਨੀ ਸਮਾਰੋਹ ਦੇ ਉੱਤੇ ਪਹੁੰਚੇ।
ਸੋ ਇਹ ਹੈ ਸਕੂਲ ਦੀ ਬਿਲਡਿੰਗ, ਬਹੁਤ ਹੀ ਕਮਾਲ ਦੀ ਬਿਲਡਿੰਗ ਆ, ਬਹੁਤ ਵੱਡੀ ਬਿਲਡਿੰਗ ਆ ਔਰ ਇਸ ਬਿਲਡਿੰਗ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਔਰ ਪੰਜਾਬੀ ਸੱਭਿਆਚਾਰ ਔਰ ਬਕਾਇਦਾ ਸਿਰਫ ਖਾਲੜਾ ਸਾਹਿਬ ਦੀ ਹੀ ਕੁਰਬਾਨੀਆਂ ਦਾ ਨਹੀਂ, ਹੋਰ ਸਾਡੇ ਜਿਹੜੇ ਸਿੱਖਾਂ ਨੇ, ਪੰਜਾਬੀਆਂ ਨੇ ਕੁਰਬਾਨੀਆਂ ਕੀਤੀਆਂ ਨੇ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ, ਉਹਨਾਂ ਬਾਰੇ ਵੀ ਬਹੁਤ ਸਾਰੀ ਜਾਣਕਾਰੀ ਦਿੱਤੀ ਜਾਏਗੀ। ਸੋ ਮੈਂ PSK media group ਵੱਲੋਂ, ਸਾਡੇ ਸਾਰੇ ਅਦਾਰੇ ਵੱਲੋਂ ਸਾਰੀ ਸਿੱਖ ਸੰਗਤ ਨੂੰ ਔਰ ਸਾਰੇ ਪੰਜਾਬੀਅਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਅਗੇਨ ਮੈਂ ਕਹਿੰਦਾ ਕਿ ਸਾਨੂੰ ਇਸ ਗੱਲ ਦਾ ਸੋਚਣਾ ਪਏਗਾ ਕਿ ਇਹ ਹੱਕ ਸਾਨੂੰ ਸਾਡੇ ਆਪਣੇ ਮੁਲਕ ਦੇ ਵਿੱਚ ਕਿਉਂ ਨਹੀਂ ਮਿਲਦੇ। ਸੋ ਮੇਰੇ ਵਾਸਤੇ ਬੜੀ ਵੱਡੀ ਖਬਰ ਸੀ ਇਹ। ਮੈਨੂੰ ਲੱਗਿਆ ਕਿ ਸਾਰਾ ਕੁਝ ਬਾਕੀ ਛੱਡ ਕੇ, ਹਾਲਾਂਕਿ ਹੋਰ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ, ਮੈਂ ਸੋਚਿਆ ਕਿ ਇਹ ਪਿਆਰੀ ਜਿਹੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਸਾਡੇ ਕੈਨੇਡਾ ਦੇ ਵਿੱਚ, ਸਾਡੇ ਬਰੈਂਪਟਨ ਦੇ ਵਿੱਚ ਵੀ ਸਕੂਲ ਬਣ ਰਿਹਾ ਜਸਵੰਤ ਸਿੰਘ ਖਾਲੜਾ ਸਾਹਿਬ ਦੇ ਨਾਮ ਤੇ, ਉਹਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ।